ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਆਪਾਂ ਵੀ ਠੀਕ ਠਾਕ ਹਾਂ। ਸਵੇਰ ਦਾ ਟਾਈਮ ਆ, ਤਕਰੀਬਨ ਸਵਾ ਚਾਰ ਹੋਏ ਆ। ਮੈਂ ਧਰਨ ਲੱਗੀ ਆ ਚਾਹ। ਸਟੂਈ ਆਵਾਜ਼ਾਂ ਦੇਈ ਜਾਂਦੀ ਅੱਜ ਸਟੂਈ ਥੋੜ੍ਹੀ ਜਿਹੀ ਠੀਕ ਆ। ਕੱਲ੍ਹ ਡਰਿਪ ਲੱਗੀ ਸੀ, ਇੰਜੈਕਸ਼ਨ ਲੱਗੇ ਸੀ ਵਿਚਾਰੀ ਦੇ ਕਾਫੀ। ਅਤੇ ਆਪਦਾ ਮੈਂ ਪਾਣੀ ਪੀਊਂਗੀ ਜਿਹੜੀ ਰਾਤ ਨੂੰ ਭਿਉਂ ਕੇ ਰੱਖਦੀ ਹੁੰਦੀ ਹਾਂ। ਬਾਬਾ ਜੀ ਹਜੇ ਬੋਲੇ ਨਹੀਂ, ਸਾਢੇ ਕੁ ਚਾਰ ਲੱਗਦੇ ਹੁੰਦੇ ਬੋਲਣ। ਮੈਂ ਇਸ ਤੋਂ ਪਹਿਲਾਂ ਉੱਠ ਖੜੀ ਸੀ ਕਿਉਂਕਿ ਲੇਟ ਹੋ ਜਾਈਦਾ ਥੋੜ੍ਹੇ ਥੋੜ੍ਹੇ ਨਾਲ। ਇੱਕ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ ਪਸ਼ੂਆਂ 'ਚ ਬਾਹਲਾ, ਇੱਕ ਰੂੜੀ ਕਰਕੇ ਨਾ ਬੜਾ ਹੀ ਔਖਾ ਹੋ ਜਾਂਦਾ ਸਾਡੇ। ਧੂਣੀ ਵੀ ਪਾਈ ਦੀ ਆ ਅਤੇ ਫਿਰ ਵੀ ਨਾ ਮੱਛਰ ਲੜਦਾ ਹੀ ਰਹਿੰਦਾ। ਅਤੇ ਪੱਖੇ ਵੀ ਚੱਲਦੇ ਹੁੰਦੇ ਆ, ਤਾਂ ਕਰਕੇ ਲੇਟ ਹੋ ਜਾਈਦਾ ਫਿਰ ਥੋੜ੍ਹੇ ਥੋੜ੍ਹੇ ਨਾਲ। ਬੱਚੇ ਵੀ ਫਿਰ ਉੱਠਣ ਲੱਗੇ ਟਾਈਮ ਲਾ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਹਿਲਾਂ ਉਠਾਈਏ ਤਾਂ ਫਿਰ ਟਾਈਮ ਸਿਰ ਮਸਾਂ ਤਿਆਰ ਹੁੰਦੇ ਆ। ਸਵੇਰੇ ਨੀਂਦ ਖੁੱਲ੍ਹਦੀ ਨਹੀਂ, ਆਪਾਂ ਨੂੰ ਵੀ ਅਕਸਰ ਔਖਾ ਲੱਗਦਾ ਸਵੇਰੇ ਉੱਠਣਾ ਤਾਂ ਸਾਰਿਆਂ ਨੂੰ ਹੀ ਮਜਬੂਰੀਆਂ ਹੁੰਦੀਆਂ ਆਪਣੀਆਂ ਜ਼ਿੰਮੇਵਾਰੀਆਂ, ਚਲੋ ਹੈ ਨਾ, ਇਹਨਾਂ 'ਤੇ ਵਿਚਾਰਿਆਂ 'ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ, ਕਿਉਂਕਿ ਆ ਅੰਗਰੇਜ਼ੀ ਸਕੂਲਾਂ 'ਚ ਬੱਚੇ ਜਲਦੀ ਵੈਨਾਂ ਆ ਜਾਂਦੀਆਂ। ਸਰਕਾਰੀ ਸਕੂਲ ਚੱਲ ਪਿੰਡ 'ਚ ਜਾਣਾ ਹੋਵੇ ਤਾਂ ਲੇਟ ਵੀ ਬੱਚਾ ਉੱਠ ਪੈਂਦਾ। ਸਾਢੇ ਛੇ ਨੂੰ ਵੈਨ ਆ ਜਾਂਦੀ, ਸਾਢੇ ਪੰਜ ਉਠਾਉਣ ਲੱਗ ਜਾਈਦਾ ਇਹਨਾਂ ਨੂੰ।
ਸਾਡਾ ਲਾਇਬ੍ਰੇਰੀ ਪੀਰੀਅਡ ਸੀਗਾ ਅੱਜ, ਉਦੋਂ ਇੰਨੀਆਂ ਕੁ ਕਣੀਆਂ ਜਿਹੀਆਂ ਆਈਆਂ, ਫਿਰ ਸਾਨੂੰ ਆਂਹਦੇ ਨਾ ਜਾਓ, ਜਾ ਵੜੋ ਹੁਣ ਤੁਸੀਂ। ਫਿਰ ਜਿਵੇਂ ਜਿਵੇਂ ਅਸੀਂ ਜਾਂਦੇ ਗਏ ਕਲਾਸ ਤੱਕ, ਉਵੇਂ ਉਵੇਂ ਮੀਂਹ ਵੱਧਦਾ ਗਿਆ। ਅਸੀਂ ਸਾਰੇ ਭਿੱਜ ਗਏ, ਮੇਰੇ ਇੱਥੋਂ ਵੀ ਇੱਥੋਂ ਕੁੱਤਾ ਸਾਰੀਆਂ ਵਾਲ ਭਿੱਜ ਗਏ ਸੀ ਮੇਰੇ।
ਜਾਂਦੇ ਹੋਏ।
ਅੱਜ ਸਾਡੇ ਸਕੂਲ ਪਹਿਲਾਂ ਤਾਂ ਸੁਬਾਹ ਜਦੋਂ ਅਸੀਂ ਗਏ ਉਦੋਂ ਮੀਂਹ ਪਿਆ ਥੋੜ੍ਹਾ ਜਿਹਾ, ਹੋਰ ਤਾਂ ਨਹੀਂ ਪਿਆ। ਦਿਨੇ ਊਂ ਬੱਦਲ ਹੋ ਗਏ ਸੀ।
ਹਾਂਜੀ, ਟਾਈਮ ਹੈਗਾ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਆ। ਪੱਠੇ ਪਾਉਣ ਵਾਲੇ ਆ ਤੇ ਮੀਂਹ ਫੇਰ ਆ ਗਿਆ। ਮੀਂਹ ਦੇ ਡੈਡੀ ਗਏ ਆ ਪੱਠੇ ਲੈਣ। ਸਾਰੀ ਦਿਹਾੜੀ ਕਹਿਣ ਮੈਣ ਕਹਿਣ ਮੈਣ ਹੋਈ ਗਈ ਅੱਜ ਵੀ। ਪਸ਼ੂਆਂ ਦਾ ਬੜਾ ਔਖਾ ਹੋ ਜਾਂਦਾ ਮੀਂਹ ਕਣੀ, ਸਾਰਿਆਂ ਦਾ ਹੀ ਹੋ ਜਾਂਦਾ ਵੈਸੇ ਤਾਂ, ਬੰਦਿਆਂ ਦਾ ਵੀ ਹੋ ਜਾਂਦਾ, ਪਰ ਵਿਚਾਰਿਆਂ ਦਾ ਇਹਨਾਂ ਦਾ ਬੜਾ ਔਖਾ। ਪ੍ਰਭਜਸ ਗਿਆ ਦੁਕਾਨ ਤੇ ਸਬਜ਼ੀ ਲੈਣ, ਪਕੌੜਿਆਂ ਦੀ ਸਬਜ਼ੀ। ਆ ਫੋਨ 'ਚ ਰੌਸ਼ਨੀ ਜਿਹੀ ਜ਼ਿਆਦਾ ਨਹੀਂ ਪੈਂਦੀ।
ਉਧਰੋਂ ਲਾਈਟ ਆ ਰਹੀ ਹੈ।
ਹੂੰ ਆਪਣਾ ਸਟੂਆ ਠੀਕ ਆ। ਅੱਜ ਸਵੇਰੇ ਵੀ ਡਰਿਪ ਤੇ ਇੰਜੈਕਸ਼ਨ ਲੱਗੇ ਇਹਦੇ, ਪਹਿਲਾਂ ਨਾਲੋਂ ਕਾਫੀ ਫਰਕ ਆ। ਅੱਜ ਇਹਨੇ ਰੋਟੀ ਵੀ ਖਾਧੀ ਦੁਪਹਿਰੇ। ਸਟੂਏ, ਇੱਧਰ ਦੇਖੋ ਰੋਜ਼। ਮੈਂ ਸਬਜ਼ੀ ਧਰ ਕੇ ਹਟੀ ਹਾਂ, ਪਕੌੜੇ ਪਕੌੜਿਆਂ ਦੀ ਸਬਜ਼ੀ ਸੀ ਤੇ ਮੈਂ ਤੋਂ ਮੰਗਦੀ ਸੀ, ਖਾ ਕੇ ਹਟੀਆਂ ਦੋਨੇ। ਪਿਓ ਪੁੱਤ ਪੱਠੇ ਪਾਈ ਜਾਂਦੇ ਆ।
ਪ੍ਰਭਜਸ ਵੀ ਸਿੱਖ ਰਿਹਾ ਪੱਠੇ ਪਾਉਣੇ। ਥੋੜੇ ਥੋੜੇ ਕਰਕੇ ਰਲਾਈ ਜਾਂਦੇ ਪੁੱਤ।
ਮੰਮਾ, ਤੂੜੀ ਚ ਇੱਥੇ।